ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਦੋ ਤਿੰਨ ਬਖਸ਼ਿਸ਼ਾਂ ਨੇ, ਉਹ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ। ਪਹਿਲਾਂ ਤਾਂ ਮੈਂ ਸੋਚਿਆ ਵੀ ਨਹੀਂ, ਰਹਿਣ ਦਿੰਦੀ ਹਾਂ, ਛੋਟੀਆਂ ਛੋਟੀਆਂ ਬਖਸ਼ਿਸ਼ਾਂ ਨੇ ਅਤੇ ਆਮ ਹੋ ਜਾਂਦੀਆਂ ਨੇ। ਫਿਰ ਜਦੋਂ ਮੈਂ ਬਖਸ਼ਿਸ਼ਾਂ ਸੁਣੀਆਂ ਵੀ ਸੰਗਤ ਛੋਟੀ ਛੋਟੀ ਬਖਸ਼ਿਸ਼ ਵੀ ਸ਼ੇਅਰ ਕਰਦੀ ਹੈ, ਅਤੇ ਫਿਰ ਮੈਂ ਰੋਕ ਨਹੀਂ ਪਾਈ ਆਪਣੇ ਆਪ ਨੂੰ ਸ਼ੇਅਰ ਕਰਨ ਵਾਸਤੇ। ਵਾਹਿਗੁਰੂ ਜੀ, ਜਿਵੇਂ ਨਾ ਮੈਂ ਤਰਸਦੀ ਰਹਿੰਦੀ ਹਾਂ ਵੀ ਗੁਰੂ ਸਾਹਿਬ ਦਰਸ਼ਨ ਦੇਣ, ਗੁਰਦੁਆਰਾ ਸਾਹਿਬ ਜਾਵਾਂ, ਗੁਰੂ ਸਾਹਿਬ ਦੇ ਚਰਨਾਂ 'ਚ ਬੈਠ ਕੇ ਸਿਮਰਨ ਕਰਾਂ, ਅਤੇ ਮੈਂ ਨਹੀਂ ਜਾ ਪਾਉਂਦੀ। ਅਤੇ ਵਾਹਿਗੁਰੂ ਜੀ, ਮੈਂ ਨਾ ਇੱਕ ਦਿਨ ਇੱਦਾਂ ਹੀ ਸਿਮਰਨ ਕਰਦੀ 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 ਸੌਂ ਗਈ ਅਤੇ ਮੈਂ ਕੀ ਦੇਖਿਆ ਕਿ ਮੈਂ ਗੁਰਦੁਆਰਾ ਸਾਹਿਬ ਦੀ ਬਾਹਰ ਡਿਊੜੀ ਵਿੱਚ ਖੜ੍ਹੀ ਹਾਂ, ਅਤੇ ਡਿਊੜੀ 'ਚ ਖੜ੍ਹੀ ਹਾਂ ਅਤੇ ਮੇਰੇ ਕੋਲੋਂ ਦੀ ਨਾ ਸ਼ਹੀਦ ਸਿੰਘ ਨਿਕਲ ਕੇ ਗਏ ਨੇ ਅਤੇ ਮੈਨੂੰ ਨੇਜਾ ਫੜਾ ਗਏ ਨੇ, ਹੈਂ ਨੇਜਾ ਫੜਾ ਗਏ ਨੇ, ਜਿਵੇਂ ਮੈਂ ਸੇਵਾ ਕਰਨ ਦੀ ਹਾਂ ਉੱਥੇ, ਅਤੇ ਮੈਨੂੰ ਨੇਜਾ ਫੜਾ ਗਏ ਨੇ। ਆਂਦੇ ਨੇ, ਲੈ ਭਾਈ ਆਹ ਨੇਜਾ ਫੜ ਕੇ ਖੜ੍ਹੀ ਹੋ ਜਾ ਅਤੇ ਇਹ 'ਤੇ ਇਹ ਫੜ ਕੇ ਤੂੰ ਤੂੰ ਸੇਵਾ ਕਰ ਇੱਥੇ ਪਹਿਰੇ ਦੀ। ਅਤੇ ਵਾਹਿਗੁਰੂ ਜੀ, ਫਿਰ ਉਸ ਟਾਈਮ ਅੱਖ ਖੁੱਲ੍ਹ ਗਈ ਮੇਰੀ ਅਤੇ ਮੈਨੂੰ ਯਾਦ ਰਿਹਾ, ਅੱਖ ਖੁੱਲ੍ਹ ਗਈ ਇਸ ਕਰਕੇ ਯਾਦ ਰਿਹਾ। ਬਹੁਤ ਮਨ ਵਿੱਚ ਖੁਸ਼ੀ ਵੀ ਸ਼ਹੀਦ ਸਿੰਘ ਆਏ ਨੇ, ਕਿਉਂਕਿ ਮੈਨੂੰ ਨਾ ਸ਼ਹੀਦਾਂ ਸਿੰਘਾਂ ਦੇ ਨਾਲ ਮਤਲਬ ਸਨੇਹ ਆ ਜਿਵੇਂ ਕਿ, ਅਤੇ ਮੈਨੂੰ ਬਹੁਤ ਚੰਗੇ ਲੱਗਦੇ ਨੇ। ਅਤੇ ਫਿਰ ਵਾਹਿਗੁਰੂ ਜੀ, ਐਤਵਾਰ ਦੀ ਗੱਲ ਆ, ਅਤੇ ਉੱਦਣ ਬੈਠੀ ਜਾਪ ਜਪ ਬਾਣੀ ਦਾ ਪਾਠ ਪੜ੍ਹਦੀ ਸੀ ਪਈ। ਪਾਠ ਪੜ੍ਹਦਿਆਂ ਪੜ੍ਹਦਿਆਂ ਪਤਾ ਨਹੀਂ ਸੁਰਤੀ ਲੱਗ ਗਈ, ਕੀ ਹੋਇਆ, ਅਤੇ ਬੈਠੀ ਹੋਈ ਹਾਂ ਅਤੇ ਬਸ ਦੋ ਤਿੰਨ ਸਕਿੰਟ ਦੀ ਗੱਲ ਹੋਈ, ਪੰਜ ਪਿਆਰੇ ਆਏ ਨੇ। ਪੰਜਾਂ ਪਿਆਰਿਆਂ 'ਚੋਂ ਇੱਕ ਪਿਆਰਾ ਏ, ਨਾਮ ਦਾ ਨਹੀਂ ਪਤਾ ਮੈਨੂੰ, ਪੀਲਾ ਚੋਲਾ ਏ, ਅਤੇ ਉਹਨਾਂ ਨੇ ਮੈਨੂੰ ਵੱਡੀ ਸਾਰੀ ਸ਼੍ਰੀ ਸਾਹਿਬ ਫੜਾਈ ਏ। ਕਹਿੰਦੇ ਨੇ, ਆਹ ਲੈ ਪੁੱਤਰ ਸ਼੍ਰੀ ਸਾਹਿਬ। ਅਤੇ ਵਾਹਿਗੁਰੂ ਜੀ, ਇਹ ਮੈਨੂੰ ਫੜਾਈ, ਜਿੱਦਾਂ ਹੀ ਮੈਂ ਫੜੀ ਤਾਂ ਉੱਦਾਂ ਹੀ ਮੇਰੀ ਫੇਰ ਅੱਖ ਖੁੱਲ੍ਹ ਗਈ ਹੈ ਅਤੇ ਮੈਂ ਬੈਠੀ ਹਾਂ, ਬੈਠੀ ਸੋਫੇ 'ਤੇ ਬੈਠੀ ਕਰ ਰਹੀ ਥੀ ਮੈਂ ਆਪਣਾ ਜਪ ਬਾਣੀ ਦਾ ਜਾਪ, ਅਤੇ ਫਿਰ ਮੇਰੀ ਅੱਖ ਖੁੱਲ੍ਹ ਗਈ। ਫਿਰ ਮੈਨੂੰ ਬਹੁਤ ਚੰਗਾ ਲੱਗਾ। ਅਤੇ ਵਾਹਿਗੁਰੂ ਜੀ, ਤਿੰਨ ਚਾਰ ਦਿਨਾਂ ਤੋਂ ਲੈ ਕੇ ਜਿੱਦਾਂ ਮੇਰੀ ਨਾ ਗਰਦਨ 'ਚ ਬਹੁਤ ਦਰਦ ਹੁੰਦੀ ਸੀ, ਇੰਨੀ ਪਰੇਸ਼ਾਨੀ ਸੀ ਕਿ ਮੈਂ ਨਹੀਂ ਸੀ ਬੈਠ ਪਾ ਰਹੀ, ਅਤੇ ਮਤਲਬ ਨੀ ਨੀਚੇ ਨੂੰ ਮੂੰਹ ਕਰਕੇ ਮੈਂ ਬਾਣੀ ਵੀ ਨਹੀਂ ਸੀ ਪੜ੍ਹ ਪਾ ਰਹੀ, ਬੜਾ ਹੀ ਦੁਖਦੀ ਸੀ ਗਰਦਨ, ਰਾਤ ਨੂੰ ਨੀਂਦ ਵੀ ਨਹੀਂ ਸੀ ਆਉਂਦੀ ਪਈ। ਅਤੇ ਫਿਰ ਗੁਰੂ ਸਾਹਿਬ ਅੱਗੇ ਚਰਨ ਧੂੜ ਲਾਣੀ, ਵਾਹਿਗੁਰੂ ਜੀ ਚਰਨ ਧੂੜ ਦੀ ਬਖਸ਼ਿਸ਼ ਆ, ਚਰਨ ਧੂੜ ਮੈਂ ਰੋਜ਼ ਲਾਣੀ, ਗੁਰੂ ਸਾਹਿਬ ਤੁਸੀਂ, ਮੈਂ ਦਵਾਈ ਨਹੀਂ ਖਾਣੀ ਕੋਈ ਵੀ, ਮੈਨੂੰ ਤੁਸੀਂ ਆਰਾਮ ਦਿਓ। ਅਤੇ ਵਾਹਿਗੁਰੂ ਜੀ, ਕੱਲ੍ਹ ਦੁਪਹਿਰੇ ਸਿਮਰਨ ਆਦਤ ਆ ਵੀ ਜਦੋਂ ਲੇਟਣਾ ਹੈ ਨਾ ਆਰਾਮ ਵਾਸਤੇ ਵੀ, ਤਾਂ ਬਸ ਸਿਮਰਨ ਹੀ ਬੋਲਦੇ ਬੋਲਦੇ ਵਾਹਿਗੁਰੂ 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 ਬੋਲਦੇ ਬੋਲਦੇ ਹੀ ਮੈਂ ਸੌਂ ਜਾਣਾ ਹੈ। ਅਤੇ ਸੁਪਨੇ ਵਿੱਚ ਮੈਂ ਕੀ ਵੇਖਿਆ ਕਿ ਮੈਨੂੰ ਨਾ ਆਈ ਸੀ ਯੂ ਵਿੱਚ ਲੈ ਕੇ ਗਏ ਨੇ ਅਤੇ ਆਈ ਸੀ ਯੂ 'ਚ ਲੈ ਗਏ ਨੇ, ਜਿੱਦਾਂ ਕਿ ਮੇਰੀ ਗਰਦਨ ਦਾ ਆਪਰੇਸ਼ਨ ਕਰਨ ਲੱਗੇ ਨੇ ਡਾਕਟਰ ਨੇ। ਅਤੇ ਜਿਹੜੇ ਡਾਕਟਰ ਨੇ ਨਾ, ਉਹ ਵੀ ਕੇਸਾਧਾਰੀ ਅੰਮ੍ਰਿਤਧਾਰੀ ਨੇ, ਉਹਨਾਂ ਨੇ ਸ਼੍ਰੀ ਸਾਹਿਬ ਪਾਈ ਹੋਈ ਹੈ। ਅਤੇ ਮੈਨੂੰ ਕਹਿੰਦੇ ਨੇ ਤੂੰ ਨਾ ਸਿਮਰਨ ਕਰ। ਅਤੇ ਅਤੇ ਮੈਂ ਕਿਹਾ ਠੀਕ ਆ। ਫਿਰ ਉਹਨਾਂ ਨੇ ਇੱਕ ਪੰਕਤੀ ਬੋਲੀ ਬਾਣੀ ਦੀ, ਮੈਨੂੰ ਉਹ ਤਾਂ ਭੁੱਲ ਗਈ ਹੈ, ਹੈਂ, ਹਰ ਸਿਮਰੋ ਇੱਦਾਂ ਕਰਕੇ ਸੀ ਕੁਛ, ਅਤੇ ਪੰਕਤੀ ਬੋਲੀ। ਅਤੇ ਮੈਂ ਕਿਹਾ ਵਾਹਿਗੁਰੂ ਜੀ ਮੈਨੂੰ ਪੰਕਤੀ ਇਹ ਯਾਦ ਨਹੀਂ, ਕੰਠ ਨਹੀਂ ਗੀ, ਮੈਨੂੰ ਸਿਮਰਨ ਹੀ ਆਉਂਦਾ ਏ ਅਤੇ ਮੈਂ ਸਿਮਰਨ ਹੀ ਕਰਾਂਗੀ। ਵਾਹਿਗੁਰੂ ਮੈਂ ਤੜਫ ਰਹੀ ਸੀ ਸਟ੍ਰੈਚਰ 'ਤੇ ਪਈ ਨਾ, ਤੜਫ ਤੜਫੀ ਜਾਂਦੀ ਸੀਗੀ ਮੈਂ, ਅਤੇ ਮੈਂ ਸਿਮਰਨ ਕਰਨ ਲੱਗ ਗਈ। ਮੇਰੇ ਦੁਆਲੇ ਨਾ ਮਤਲਬ ਜਿਵੇਂ ਬਦ ਰੂਹਾਂ ਖੜ੍ਹੀਆਂ ਨੇ, ਬਹੁਤ ਸਾਰੀਆਂ ਬਦ ਰੂਹਾਂ ਖੜ੍ਹੀਆਂ ਨੇ। ਉਹ ਵੇਖਦੀਆਂ ਨੇ ਵੀ ਹੁਣ ਇਹ ਤੇ ਖਤਮ ਹੋ ਜਾਣਾ, ਇਹਨੇ ਇਹਨੇ ਮਰ ਜਾਣਾ, ਪਰ ਸਾਡੇ ਨਾਲ ਰਲ ਜੂਗੀ। ਇੱਦਾਂ ਕਰਕੇ ਨਾ ਮੈਨੂੰ ਮਹਿਸੂਸ ਹੋਇਆ ਅਤੇ ਮੈਂ ਉਹਨਾਂ ਨੂੰ ਡਾਂਟਦੀ ਹਾਂ ਵੀ ਮੇਰਾ ਗੁਰੂ ਬਹੁਤ ਤਕੜਾ ਏ, ਇੱਦਾਂ ਮੇਰੇ ਨਾਲ ਕੁਛ ਨਹੀਂ ਹੋਣਾ। ਅਤੇ ਡਾਕਟਰ ਕਹਿੰਦਾ ਨਹੀਂ, ਤੂੰ ਸਿਮਰਨ ਕਰ, ਤੂੰ ਵਾਹਿਗੁਰੂ ਵਾਹਿਗੁਰੂ ਕਰ। ਉਹ ਸਾਰਾ ਸਮਾਨ ਮੈਨੂੰ ਦਿਖੀ ਜਾਂਦਾ ਜਿਹਦੇ ਨਾਲ ਕਿ ਆਪਰੇਸ਼ਨ ਕਰਦੇ ਨੇ। ਅਤੇ ਉਹਨਾਂ ਨੇ ਮੇਰੀ ਗਰਦਨ ਫੜੀ, ਗਰਦਨ ਫੜੀ ਹੋਈ ਹੈ ਡਾਕਟਰ ਨੇ, ਅਤੇ ਕਹਿੰਦੇ ਨੇ ਬਸ ਤੂੰ ਸਿਮਰਨ ਕਰੀ ਜਾ। ਅਤੇ ਵਾਹਿਗੁਰੂ ਮੈਂ ਸਿਮਰਨ ਕਰੀ ਗਈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਤੇ ਵਾਹਿਗੁਰੂ ਜੀ ਇੱਕਦਮ ਮੈਨੂੰ ਝਟਕਾ ਜਿਹਾ ਲੱਗਾ ਅਤੇ ਮੇਰੀ ਨਾ ਅੱਖ ਖੁੱਲ੍ਹ ਗਈ। ਅਤੇ ਮੈਂ ਸ਼ੁਕਰਾਨਾ ਕੀਤਾ ਗੁਰੂ ਸਾਹਿਬ ਦਾ, ਵਾਹਿਗੁਰੂ ਇਹ ਕੀ ਹੋਇਆ ਸੀ। ਪਰ ਵਾਹਿਗੁਰੂ ਜੀ ਵੇਖੋ ਉਸ ਤੋਂ ਬਾਅਦ ਮੇਰੀ ਗਰਦਨ ਠੀਕ ਆ। ਗਰਦਨ ਨਾ ਮੇਰੀ ਰਾਤ ਵੀ ਮੈਂ ਗੁਰੂ ਸਾਹਿਬ ਨੇ ਤਿੰਨ ਚਾਰ ਦਿਨਾਂ ਤੋਂ ਲੈ ਕੇ ਸਿਮਰਨ ਨਹੀਂ ਸੀ ਹੋ ਰਿਹਾ, ਅਤੇ ਰਾਤ ਵੀ ਡੇਢ ਦੋ ਘੰਟੇ ਮੇਰੇ ਕੋਲ ਸਿਮਰਨ ਗੁਰੂ ਸਾਹਿਬ ਨੇ ਹੱਥ ਰੱਖ ਕੇ ਸਿਰ 'ਤੇ ਕਰਵਾਇਆ ਅਤੇ ਕੋ ਬੈਠਣ 'ਚ ਕੋਈ ਪਰੇਸ਼ਾਨੀ ਨਹੀਂ ਹੋਈ। ਅਤੇ ਅੰਮ੍ਰਿਤ ਵੇਲੇ ਵੀ ਗੁਰੂ ਸਾਹਿਬ ਨੇ ਦੋ ਵਜੇ ਉਠਾ ਤਾ, ਦੋ ਤੋਂ ਲੈ ਕੇ ਚਾਰ, ਸਾਢੇ ਚਾਰ ਵਜੇ ਤੱਕ ਸਿਮਰਨ ਕਰਵਾਇਆ। ਜੋ ਬਿਲਕੁਲ ਵੀ ਪਰੇਸ਼ਾਨੀ ਨਹੀਂ ਗਰਦਨ 'ਚ, ਬਿਲਕੁਲ ਵੀ ਨਹੀਂ। ਅਤੇ ਬਹੁਤ ਪਰੇਸ਼ਾਨ ਸੀ, ਬੈਠਾ ਨਹੀਂ ਸੀ ਜਾਂਦਾ, ਲੇਟ ਕੇ ਵੀ ਦਰਦ ਹੁੰਦੀ ਸੀ। ਚਰਨ ਧੂੜ ਦੇ ਨਾਲ ਹੀ ਇਹ ਬਖਸ਼ਿਸ਼ ਹੋਈ ਹੈ। ਵਾਹਿਗੁਰੂ ਜੀ ਮੇਰੀ ਇਹੀ ਅਰਦਾਸ ਹੈ ਸੰਗਤ ਅੱਗੇ ਕਿ ਮੈਨੂੰ ਨਾ ਸਿਮਰਨ ਬਖਸ਼ੋ, ਜ਼ਿਆਦਾ ਤੋਂ ਜ਼ਿਆਦਾ ਸਿਟਿੰਗ ਕਰ ਸਕਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।